ਮਹਾਰਾਜ ਠੀਕ ਠਾਕ ਹੋ ਚੜ੍ਹਦੀ ਕਲਾ ਚੜ੍ਹਦੀ ਬਣਾ ਬਹੁਤ ਅੱਛਾ ਲੱਗਿਆ ਮਹਾਰਾਜ ਤੁਸੀਂ ਸਾਰੇ ਪਹੁੰਚੇ ਹਾਂਜੀ ਮਹਾਰਾਜ ਤੇ ਬਾਕੀ ਮਹਾਰਾਜ ਜੀ ਆਪ ਜੀ ਕਿਸਾਨਾਂ ਦੀ ਚੜ੍ਹਦੀ ਕਲਾ ਲਈ ਸੱਚੇ ਪਾਛੇ ਮੋਰਚਾ ਫਤਹਿ ਕਰ ਤੇ ਆਪ ਜੀ ਜਰੂਰ ਅਸਰ ਕਰੇ ਮਹਾਰਾਜ ਹਾਂਜੀ ਮਹਾਰਾਜ ਕਿ ਤਕਰੀਬਨ ਤਾਂ ਜੀ ਪਿਛਲੇ ਜਿਹੜੀ ਆਈ ਉਹ ਕਾਫੀ ਸਮੇਂ ਤੋਂ ਜਿੰਨੀ ਵੀ ਸੰਗਤ ਜਿਹੜੀ ਦਰਬਾਰ ਦੇ ਵਿੱਚ ਪਹੁੰਚਦੀ ਆ ਜੀ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਆਪ ਕੋ ਆਪਣੇ ਨੇੜੇ ਤੇੜੇ ਦੇ ਗੁਰੂ ਘਰਾਂ ਦੇ ਵਿੱਚ ਜੀ ਕਿਸਾਨਾਂ ਦੀ ਚੜ੍ਹਦੀ ਕਲਾ ਦੇ ਲਈ ਜੀ ਸਾਰੀ ਦੀਗ ਤਿਆਰ ਕਰਕੇ ਦੀਗਾਂ ਤਿਆਰ ਕਰਾ ਕੇ ਮਰੂ ਸਾਹਿਬ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਅਰਦਾਸਾਂ ਕਰਨ ਜੀ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ ਜੀ ਔਰ ਦੇਸ਼ ਕੌਮ ਦਾ ਸਤਿਗੁਰੂ ਭਲਾ ਕਰਨਾ ਸਤ ਜੀ ਕਿਸਾਨਾਂ ਦੀ ਜਿਹੜੀ ਆ ਉਹ ਚੜ੍ਹਦੀ ਕਲਾ ਹੋਵੇ ਸਾਡੇ ਮਨ ਹੈ ਕਿ ਅਸੀਂ ਅਰਦਾਸ ਹੀ ਆਪਾਂ ਅਰਦਾਸ ਹੀ ਕਰ ਸਕਦੇ ਆ ਅੱবি ਤਮੇ ਤੋ ਮਹਾਰਾਜ ਇੰਨੀ ਵੀ ਸੰਗਤ ਤਾਂ ਤਕਰੀਬਨ ਆਉਂਦੀ ਆ ਜੀ ਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਜੀ ਗੁਰੂ ਸਾਹਿਬ ਕਿਰਪਾ ਕਰਨ ਜੀ ਉਹ ਜਿਹੜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਸਮਰੱਥ ਬਖਸ਼ਣ ਗੁਰੂ ਸਾਹਿਬ ਕਿਰਪਾ ਹਾਂਜੀ ਹਾਂਜੀ ਮੈਂ ਸੰਗਤ ਨੂੰ ਤਾਂ ਮਹਾਰਾਜ ਜੀ ਕਾਫੀ ਸਮਝ ਤੋਂ ਨੇ ਜਿਹੜੀ ਉਹ ਬੇਨਤੀ ਕਰਦਾ ਹੁੰਦਾ ਆਪੋ ਆਪਣੇ ਪਿੰਡਾਂ 'ਚ ਜੀ ਨੇੜੇ-ਤੇੜੇ ਦੇ ਗੁਰੂ ਘਰਾਂ ਦੇ ਵਿੱਚ ਜਿਹੜੇ ਵੀ ਨੇੜੇ-ਤੇੜੇ ਪੈਂਦੇ ਨੇ ਹਾਂਜੀ ਤੇ ਦੇਗ ਤਿਆਰ ਕਰਾ ਕੇ ਮਹਾਰਾਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਆ ਚੜ੍ਹਦੀ ਕਲਾ ਦੀ ਅਰਦਾਸ ਕਰਨ ਸੱਚੇ ਪਾਤਸ਼ਾਹ ਸ਼ਮੀਰ ਕਰਨ ਗੁਰੂ ਸਾਹਿਬ ਕਿਰਪਾ ਕਰੇ ਚੜ੍ਹਦੀ ਕਲਾ ਵਿੱਚ ਨੂੰ ਇਹ ਆ ਵੀ ਦਾ ਬਹੁਤ ਵਧੀਆ ਸੁਨੇਹਾ ਮਹਾਰਾਜ ਜਿਵੇਂ ਨਾ ਦੀਗਾਂ ਤਿਆਰ ਕਰਾ ਕੇ ਅਸੀਂ ਵੀ ਮਹਾਰਾਜ ਹੁਣ ਦਵਾਨਾਂ ਵਿੱਚ ਇਦਾਂ ਹੀ ਸੰਗਤ ਨੂੰ ਕਮਾ ਲਈ ਵੀ ਪਾਈ ਆਪਣੇ ਹੱਥ ਹਾਈ ਮਹਾਰਾਜ ਅਰਦਾਸ ਤਾਂ ਮਹਾਰਾਜ ਅਰਦਾਸ ਤੇ ਅਰਦਾਸ ਚ ਤਾਂ ਬਹੁਤ ਸ਼ਕਤੀ ਹੈ ਮਹਾਰਾਜ ਹਾਂਜੀ ਹਾਂਜੀ ਅਰਦਾਸ ਜਦੋਂ ਅਰਦਾਸਾਂ ਹੁੰਦੀਆਂ ਨੇ ਜਿਵੇਂ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੁੰਦੀਆਂ ਨੇ ਨਾ ਜੀ ਮਹਾਰਾਜ ਲਾਉਂਦੇ ਬੇੜਾ ਬੰਦੇ ਲਾਉਂਦੇ ਫਿਰ ਕੀਤੀ ਅਰਦਾਸ ਮਹਾਰਾਜ ਗੁਰੂ ਘਰ ਦੇ ਵਿੱਚ ਕੀਤੀ ਅਰਦਾਸ ਫਿਰ ਅਰਜੀ ਦਾ ਰੂਪ ਲੈ ਕੇ ਜੀ ਫਿਰ ਉਹ ਪ੍ਰਵਾਨ ਹੁੰਦੀ ਹੈ ਮਹਾਰਾਜ ਜੀ ਗੁਰੂ ਸਾਹਿਬ ਮਿਹਰ ਕਰਦੇ ਨੇ ਜੀ ਫਾਂਜੀ ਹਾਂ ਜੀ ਸੋ ਮੈਂ ਤਾਂ ਬੇਨਤੀ ਕਰਦਾ ਹਾਂ ਮਹਾਰਾਜ ਨਹੀਂ ਮੈਂ ਚੰਗੀ ਗੱਲ ਲੰਘਾ ਹਾਂ ਜੀ ਗੁਰੂ ਸਾਹਿਬ ਕਿਰਪਾ ਕਰਨ ਜੀ ਮਹਾਰਾਜ ਕਿਸਾਨਾਂ ਦੀ ਮਹਾਰਾਜ ਚੜ੍ਹਦੀ ਕਲਾ ਰਵੇ ਜੀ ਜੀ ਗੁਰਦੇਸ਼ ਕੌਮ ਦਾ ਭਲਾ ਹੋਵੇ ਮਹਾਰਾਜ ਜੀ ਜੀ ਸਰਬੱਤ ਦਾ ਭਲਾ ਸੱਚੇ ਬਾਸ਼ਾ ਮਿਹਰ ਕਰੇ ठीकु चलो मारा चङा लॻया पहुचे गुरू किरपा कर